40 ਤੋਂ 45 ਲੱਖ ਦਾ ਨੁਕਸਾਨ ਹੋ ਗਿਆ ਆਪਣਾ। 25 ਕਿੱਲੇ ਕਣਕ ਸੜ ਗਈ ਹੈ, ਬੈਲਰ ਸੜ ਗਿਆ, ਰੈਕ ਸੜ ਗਿਆ, ਸੁਪਰ ਸੀਟਰ ਸੜ ਗਿਆ, ਟਰਾਲੇ ਸੜ ਗਏ, ਖਤਮ ਹੋ ਗਿਆ ਸਭ, ਖੇਲ ਹੀ ਖਤਮ ਹੋ ਗਿਆ। ਵੱਡੇ ਬੱਚੇ ਦੇ ਤੇ ਦਾੜੀ ਨੂੰ ਅੱਗ ਲੱਗ ਗਈ ਆ, ਮਰ ਕੇ ਬਚਿਆ, ਟਰੈਕਟਰ ਨੂੰ ਅੱਗ ਲੱਗ ਗਈ ਆ। ਬਹੁਤ ਕਸ਼ਟ ਹੈ ਜੀ, ਝੱਲਣ ਯੋਗ ਨਹੀਂ ਹੈਗਾ। ਚਲੋ ਇਹੋ ਹੀ ਮਹਾਰਾਜ ਬੱਚਿਆਂ ਨੂੰ ਦਿਲਾਸਾ ਦੇਈਦਾ ਕਿ ਸੁੱਖ ਸ਼ਾਂਤੀ ਖੈਰ ਸਲਾਹ, ਬਾਕੀ ਦੁੱਖ ਤੇ ਬਹੁਤ ਝਗੜਾ ਜੀ। ਲਿਮਟਾਂ ਚੁੱਕੀਆਂ ਵਾ, ਕੋਈ ਵਿਆਜੀ ਵੀ ਰਹੇ ਆ, ਖਰਚੇ ਕਿਤੇ ਚੁੱਕ ਚੁਕਾ ਕੇ, ਕੋਈ ਠੇਕੇ ਭਰੇ, ਕੋਈ ਖਰਚੇ ਲਾਏ ਆ।
ਵਿਸਾਖੀ ਦੇ ਨੇੜੇ ਘਰਾਂ ਦੇ ਵਿੱਚ ਰੌਣਕਾਂ ਲੱਗਦੀਆਂ ਨੇ ਕਿ ਚਲੋ ਫਸਲ ਪੱਕ ਗਈ ਹੈ ਤੇ ਕਿਸਾਨ ਇਹਨਾਂ ਫਸਲਾਂ ਨੂੰ ਕੱਟਣ ਦੀ ਤਿਆਰੀ ਕਰਦਾ। ਘਰ ਦੇ ਵਿੱਚ ਖੁਸ਼ੀਆਂ ਖੇੜੇ ਹੁੰਦੇ ਨੇ, ਗੁਰੂ ਘਰ ਜਾ ਕੇ ਦੇਗਾਂ ਚੜਾਈਆਂ ਜਾਂਦੀਆਂ ਨੇ। ਪਰ ਪੰਜਾਬ ਦੇ ਵਿੱਚ ਜੋ ਹੁਣ ਇਹ ਦੁਖਾਂਤ ਵਾਪਰਿਆ, ਇਹਨੇ ਸਾਰਿਆਂ ਦਾ ਹਿਰਦਾ ਝੰਜੋੜ ਕੇ ਰੱਖ ਦਿੱਤਾ। ਅੱਜ ਉਹ ਕਿਸਾਨ ਜਿਹੜਾ ਖੁਸ਼ ਹੁੰਦਾ ਹੈ ਇਸ ਵੇਲੇ, ਜਿਹਨੇ ਮੰਡੀਆਂ ਵਿੱਚ ਕਣਕ ਸੁੱਟਣੀ ਹੁੰਦੀ, ਮੰਡੀਆਂ ਵਿੱਚ ਵੀ ਕਈ ਕਈ ਦਿਨ ਹਾਲਾਂਕਿ ਉਹਨਾਂ ਨੂੰ ਰੋਲਣਾ ਪੈਂਦਾ, ਪਰ ਫਿਰ ਵੀ ਖੁਸ਼ ਹੁੰਦੇ ਨੇ। ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੀ ਲੱਖਾਂ ਰੁਪਏ ਦੀ ਫਸਲ ਜਿਹੜੀ ਹੈ ਉਹ ਤਾਂ ਰਾਖ ਬਣ ਗਈ ਹੈ, ਉਹਨਾਂ ਦੀ ਕਿਸਮਤ ਸੜ ਗਈ ਹੈ, ਉਹਨਾਂ ਦੀਆਂ ਆਸਾਂ ਉਮੀਦਾਂ ਸੜ ਗਈਆਂ ਨੇ, ਤਾਂ ਉਸ ਦੇ ਬਾਅਦ ਬੰਦੇ ਕੋਲ ਮਰਨ ਦੇ ਬਾਅਦ ਹੋਰ ਕੋਈ ਚਾਰਾ ਨਹੀਂ ਰਹਿੰਦਾ। ਪਰ ਉਸ ਵੇਲੇ ਵੀ ਦੇਸ਼ ਦਾ ਅੰਨਦਾਤਾ, ਦੇਸ਼ ਦਾ ਕਿਸਾਨ ਕਹਿੰਦਾ ਕੋਈ ਗੱਲ ਨਹੀਂ, ਪਰਮਾਤਮਾ ਦੇ ਭਾਣੇ 'ਚ ਹੈ, ਕੋਈ ਗੱਲ ਨਹੀਂ। ਤਾਂ ਉਹਨਾਂ ਵਿੱਚੋਂ ਇੱਕ ਕਿਸਾਨ ਸਾਡੇ ਨਾਲ ਮੌਜੂਦ ਆ ਜਿਨ੍ਹਾਂ ਦੇ ਨਾਲ ਇਹ ਦੁਖਾਂਤ ਵਾਪਰਿਆ। ਤਕਰੀਬਨ 25 ਕਿੱਲੇ ਉਹਨਾਂ ਦੀ ਕਣਕ ਸੜ ਕੇ ਸੁਆਹ ਹੋ ਗਈ। ਲਗਭਗ ਗੱਲ ਕਰ ਲਈਏ ਤਾਂ 20 ਤੋਂ 25 ਲੱਖ ਦਾ ਨੁਕਸਾਨ ਹੋ ਗਿਆ ਖੜੇ ਖੜਾਏ, ਉਹ ਵੀ ਕੁਛ ਹੀ ਜਿਹੜੇ ਘੰਟਿਆਂ ਦੇ ਵਿੱਚ, ਜਿਹੜੀ ਉਹਨਾਂ ਨੇ ਕਦੇ ਸੋਚਿਆ ਨਹੀਂ ਹੋਊਗਾ ਕਿ ਭਾਈ ਇਸ ਤਰੀਕੇ ਦੇ ਨਾਲ ਵੀ ਘਟਨਾ ਵਾਪਰ ਸਕਦੀ ਹੈ। ਇੱਕ ਦਿਨ ਪਹਿਲਾਂ ਘਰ ਦੇ ਵਿੱਚ ਖੁਸ਼ੀਆਂ ਖੇੜੇ, 100 ਘਰ ਦੇ ਵਿੱਚ ਪਲਾਨ ਕੀਤੇ ਹੁੰਦੇ ਨੇ ਕਿ ਵਿਆਹ ਸ਼ਾਦੀ ਕਰਨਾ ਆ, ਘਰ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਗੱਲ ਕਰ ਲਈਏ ਤਾਂ ਹੋਰ ਵੀ ਬਹੁਤ ਸਾਰੀਆਂ ਪਲੈਨਿੰਗਾਂ ਘਰ ਦੇ ਵਿੱਚ ਕੀਤੀਆਂ ਹੁੰਦੀਆਂ ਕਿ ਚਲੋ ਚਾਰ ਪੈਸੇ ਆਊਗੇ ਕਿਸੇ ਪਾਸੇ, ਚਾਰ ਪੈਸੇ ਲਾਵਾਂਗੇ, ਘਰ ਦੇ ਵਿੱਚ ਲਾਵਾਂਗੇ, ਬੱਚਿਆਂ ਦੀਆਂ ਫੀਸਾਂ, ਸੋ ਹੋਰ ਘਰ ਦੇ ਬਹੁਤ ਸਾਰੇ ਰਾਸ਼ਨ ਪਾਣੀ ਤੋਂ ਲੈ ਕੇ ਇਕੱਲਾ ਇਕੱਲਾ ਖਰਚਾ ਜਿਹੜਾ ਕਿਸਾਨ ਦਾ ਉਹ ਇਸ ਫਸਲ ਦੀ ਕਮਾਈ ਦੇ ਸਿਰ ਦੇ ਉੱਤੇ ਜੁੜਿਆ ਹੁੰਦਾ ਹੈ। ਪਰ ਜਦੋਂ ਪਤਾ ਲੱਗਦਾ ਕਿ ਕੁਝ ਘੰਟਿਆਂ ਨੇ ਇੱਕ ਸਿਰਫ ਨਿੱਕੀ ਜਿਹੀ ਚੀਜ਼ ਨੇ ਸਾਰਾ ਕੁਝ ਤਬਾਹ ਕਰ ਦਿੱਤਾ, ਤਾਂ ਪੈਰਾਂ ਥੱਲੇ ਉਹ ਜ਼ਮੀਨ ਨਿਕਲ ਜਾਂਦੀ। ਪਰ ਫਿਰ ਵੀ ਕਿਸਾਨ ਉਸ ਰੱਬ ਦਾ ਭਾਣਾ ਮੰਨ ਰਹੇ ਆ। ਤਾਂ ਧੰਨ ਜਿਗਰਾ ਕਿਸਾਨਾਂ ਦਾ। ਉਹਨਾਂ ਵਿੱਚੋਂ ਸਾਡੇ ਨਾਲ ਇੱਕ ਅੰਕਲ ਜੀ ਮੌਜੂਦ ਨੇ। 25 ਕਿੱਲੇ ਦੇ ਕਰੀਬ ਇਹਨਾਂ ਦੀ ਜਿਹੜੀ ਆ ਉਹ ਕਣਕ ਸੀਗੀ ਜਿਹੜੀ ਸੜ ਗਈ।
ਇਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਅੰਕਲ, ਬਹੁਤ ਹੀ ਇੱਕ ਵੱਡਾ ਦੁਖਾਂਤ ਵਾਪਰ ਗਿਆ, ਦਿਲ ਦੇ ਉੱਤੇ ਬਹੁਤ ਦੁੱਖ ਲੱਗ ਰਿਹਾ ਕਿ ਪੁੱਤਾਂ ਵਾਂਗ ਪਾਲੀ ਹੋਈ ਜਿਹੜੀ ਫਸਲ ਹੈ, ਜਿਹੜੀ ਕਣਕ ਆ, ਕਣਕ ਦਾ ਛਿੱਟਾ ਜਦੋਂ ਹੱਥ 'ਚ ਫੜਦੇ ਇੱਕ ਹੌਸਲਾ ਹੁੰਦਾ ਬੰਦੇ ਨੂੰ ਵੀ ਇਹ ਕਿੰਨਾ ਛਿੱਟੇ ਦੇ ਨਾਲ ਵੀ ਪਿਆਰ ਹੁੰਦਾ ਕਿਸਾਨ ਦਾ। ਇਹ ਪਿਆਰ ਜਿਹੜਾ ਉਹ ਰਾਖ ਬਣ ਗਿਆ, ਕਿਵੇਂ ਦੇਖਦੇ ਹੋ?
ਬਹੁਤ ਮਾੜਾ ਹੈ ਜੀ, ਨੁਕਸਾਨ ਤਾਂ ਹੋਇਆ, ਝੱਲਣ ਯੋਗ ਤਾਂ ਨਹੀਂ, ਪਰ ਪਰਮਾਤਮਾ ਦਾ ਭਾਣਾ ਮੰਨਣਾ ਪੈਣਾ ਜੋ ਕੀਤਾ। ਇਹਦੇ ਵਿੱਚ ਵੇਖੋ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ। 25 ਕਿੱਲੇ ਕਣਕ ਸੜ ਗਈ ਆ, ਬੈਲਰ ਸੜ ਗਿਆ, ਰੈਕ ਸੜ ਗਿਆ, ਸੁਪਰ ਸੀਟਰ ਸੜ ਗਿਆ, ਟਰਾਲੇ ਸੜ ਗਏ, ਮਾਲ ਸੜ ਗਿਆ, ਗੱਠਾਂ। ਨੁਕਸਾਨ ਤੇ 40 ਤੋਂ 45 ਲੱਖ ਦਾ ਨੁਕਸਾਨ ਹੋ ਗਿਆ ਆਪਣਾ।
ਅੰਕਲ, ਇੱਕ ਦਿਨ ਪਹਿਲਾਂ ਕਿਹੋ ਜਿਹਾ ਘਰ ਦੇ ਵਿੱਚ ਮਾਹੌਲ ਸੀ, ਜਾਂ ਜਦੋਂ ਕਣਕ ਵੱਢਣ ਵਾਲੀ ਸੀ ਜਾਂ ਵੱਢ ਹੋ ਰਹੀ ਸੀ, ਕੁਛ ਕਿੱਲੇ ਪਤਾ ਲੱਗਿਆ ਕਿ ਵੱਢ ਵੀ ਲਈ ਸੀਗੀ, ਤਾਂ ਘਰ ਦੇ ਵਿੱਚ ਕੀ ਮਾਹੌਲ ਸੀਗਾ ਉਸ ਵੇਲੇ?
ਖੁਸ਼ੀਆਂ ਦਾ ਮਾਹੌਲ ਸੀ ਵੀ ਕਣਕ ਵੱਢਣੀ ਆ, ਪੈਸੇ ਕਮਾਉਣੇ ਆ, ਗਾੜੀ ਕਾਰੋਬਾਰ 'ਤੇ ਲਾਵਾਂਗੇ, ਕਾਰੋਬਾਰ ਕਰਾਂਗੇ ਗਾੜੀ। ਪਰਮਾਤਮਾ ਨੇ ਉਹ ਨਹੀਂ ਉੱਥੋਂ ਤੱਕ ਪਹੁੰਚਣ ਦਿੱਤਾ।
ਤੇ ਅੰਕਲ, ਜਦੋਂ ਪਤਾ ਲੱਗਦਾ ਕਿ ਜੋ ਪਲੈਨਿੰਗਾਂ ਕੀਤੀਆਂ ਸੀ, ਜੋ ਆਸਾਂ ਉਮੀਦਾਂ ਸੀਗੀਆਂ, ਵੀ ਉਹਨਾਂ ਤੇ ਤਾਂ ਪਾਣੀ ਫਿਰ ਗਿਆ, ਉਹਨਾਂ ਨੂੰ ਅੱਗ ਲੱਗ ਗਈ।
ਸਭ ਪਾਣੀ ਫਿਰ ਗਿਆ ਜੀ ਆਸਾਂ ਮੁਰਾਦਾਂ ਦੇ।
ਕਿਸਾਨ ਨੂੰ ਹਮੇਸ਼ਾ ਭੰਡਿਆ ਜਾਂਦਾ, ਤਾਂ ਕਿਸਾਨ ਧਰਨੇ ਲਾਉਣ ਤੁਰਿਆ ਰਹਿੰਦਾ ਆ, ਕਿਸਾਨ ਨੂੰ ਤਾਂ ਕੰਮੇ ਨਹੀਂ ਕੋਈ, ਕਿਸਾਨ ਤਾਂ ਸੜਕਾਂ ਦੇ ਉੱਤੇ ਧਰਨੇ ਲਾ ਕੇ ਲੋਕਾਂ ਨੂੰ ਤੰਗ ਕਰਦੇ ਨੇ, ਹਨਾ? ਤੇ ਅੱਜ ਕੀ ਬੀਤ ਰਹੀ ਹੈ ਕਿਸਾਨ ਦੇ ਦਿਲ ਉੱਤੇ, ਕੀ ਕੋਈ ਸਮਝ ਸਕਦਾ ਹੈ ਜੀ?
ਕੋਈ ਪ੍ਰਸ਼ਾਸਨ ਨਹੀਂ ਆਇਆ ਮੌਕਿਆਂ 'ਤੇ, ਸਿਰਫ ਗੁਰਦੇਵ ਰੰਧਾਵਾ ਆਇਆ, ਮੌਕਾ ਵੇਖਿਆ, ਉਹਨੇ ਦਿਲਾਸਾ ਦਿੱਤਾ ਵੀ ਜੇ ਅੱਗ ਕਿਤੇ ਬੱਤੀ ਤੋਂ ਲੱਗੀ ਆ ਤੇ ਮੌਕਾ ਵੇਖ ਕੇ ਦੱਸਿਆ ਜਾਵੇ, ਉਹਨਾਂ 'ਤੇ ਕਾਰਵਾਈ ਕਰਾਂਗੇ। ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ। ਹਾਲਾਤ ਬੱਤੀ ਬਿਜਲੀ ਮਹਿਕਮਾ ਆਇਆ, ਵੇਖ ਕੇ ਬੱਤੀ ਚਲ ਗਿਆ, ਗੂਗਲ ਮਿੱਟੀ ਝਾੜ ਗਏ, ਕੋਈ ਕਾਰਵਾਈ ਨਹੀਂ ਕੀਤੀ, ਕੋਈ ਕੁਛ ਨਹੀਂ। ਮੌਕੇ 'ਤੇ ਇਹੋ ਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਇਹਦਾ ਦਿੱਤਾ ਜਾਵੇ। ਨੁਕਸਾਨ 40 ਤੋਂ 45 ਲੱਖ ਦਾ ਹੋਇਆ ਵਾ ਉਹ ਸਾਨੂੰ।
ਕਿੰਨੀ ਕੁ ਅੰਕਲ ਕਣਕ ਨਿਕਲਣੀ ਸੀ ਇਸ 25 ਕਿੱਲਿਆਂ 'ਚ?
ਕਣਕ 26 27 ਦੇ ਐਵਰੇਜ ਨਿਕਲਦੀ ਸੀ ਤੇ ਲੱਗ 25 ਕਿੱਲਿਆਂ ਨੂੰ ਇਹ ਕਣਕ ਜਿਹੜੀ ਆ 15-16 ਲੱਖ ਦੀ ਕਣਕ ਨਿਕਲੀ ਹੈਗੀ। ਉਸ ਤੋਂ ਗਲੀ ਹੈ 35-40 ਲੱਖ ਦਾ ਜਾਂ 20-25 ਲੱਖ ਦਾ ਸਾਨੂੰ ਸੜੇ ਉਹ ਵਕਤੇ ਵੈਲ ਮਸ਼ੀਨਾਂ ਛੜੀਆਂ।
ਇੱਦਾਂ ਲੱਗਦਾ ਅੰਕਲ ਜਿੱਦਾਂ ਵਿੱਚੋਂ ਕਿਸੇ ਨੇ ਕੁਝ ਕੱਢ ਲਿਆ ਹੋਵੇ ਜੀ।
ਕੱਢ ਲਿਆ ਹੋਵੇ। ਬਹੁਤ ਜੀ ਬਹੁਤ ਝੱਲਣ ਯੋਗ ਨਹੀਂ। ਬੱਚਿਆਂ ਨੇ ਉਹ ਦਿਲਾਸਾ ਦਿੱਤਾ ਵੀ ਤੁਸੀਂ ਬਚ ਗਏ ਜੀ। ਵੱਡੇ ਬੱਚੇ ਦੇ ਤੇ ਦਾੜੀ ਨੂੰ ਅੱਗ ਲੱਗ ਗਈ ਆ, ਮਰ ਕੇ ਬਚਿਆ, ਟਰੈਕਟਰ ਨੂੰ ਅੱਗ ਲੱਗ ਗਈ ਆ।
ਤੇ ਜਦੋਂ ਅੱਗ ਲੱਗਦੀ ਫਿਰ ਉਹਨੂੰ ਤੁਸੀਂ ਬੁਝਾਉਣ ਲਈ ਮਤਲਬ ਕੀ ਕੀ ਕੀਤਾ ਜੀ?
ਬੁਝਾਉਣ ਲਈ ਸੰਦ ਖੜੇ, ਪਾਣੀ ਵਾਲੀ ਟੈਂਕੀ ਸੀ ਉਹ ਖੜੀ, ਹੈਰਵਾਂ ਖੜੀਆਂ ਬੁਝਾਉਣ ਵਾਸਤੇ, ਪਰ ਹਵਾ ਇੰਨੀ ਤੇਜ਼ ਸੀ ਕੋਈ ਵਾਹ ਪੇਸ਼ ਨਹੀਂ ਗਈ। 350-400 ਕਿੱਲੇ ਦੇ ਕਰੀਬ ਰੁਸ ਗਈ, ਜਿਹਦੇ ਵਿੱਚ ਕੋਈ 40 ਤੋਂ 50 ਕਿੱਲੇ ਨਾੜ ਸੀ, ਬਾਕੀ ਕਣਕ ਸੀ। ਇਹ ਸੜ ਕੇ ਸੁਆਹ ਹੋ ਗਈ ਆ। 40-45 ਜ਼ਿਮੀਂਦਾਰਾਂ ਦਾ ਇਹ ਰਕਬਾ ਸੀ ਜਿਹੜਾ ਸੜ ਕੇ ਸੁਆਹ, ਸਭ ਤੋਂ ਵੱਧ ਨੰਬਰ ਪਹਿਲੇ 'ਤੇ ਸਾਡਾ ਨੁਕਸਾਨ ਹੋਇਆ। 40।
ਪਰਿਵਾਰ ਦੇ ਵਿੱਚ ਤਾਂ ਘਰ ਵਿੱਚ ਮਾਈਆਂ ਨੂੰ 100 ਆਸਾਂ ਉਮੀਦਾਂ ਹੁੰਦੀਆਂ, ਹਨਾ ਜੀ, ਉਹਨਾਂ ਦਾ ਤਾਂ ਬੁਰਾ ਹਾਲ ਹੋਣਾ ਕਿਉਂਕਿ ਉਹ ਨਾਲ ਤਾਂ ਆ ਨਹੀਂ ਸਕਦੀਆਂ, ਪਰ
ਬਹੁਤ ਕਸ਼ਟ ਹੈ ਜੀ, ਝੱਲਣ ਯੋਗ ਨਹੀਂ ਹੈਗਾ। ਚਲੋ ਇਹੋ ਹੀ ਮਹਾਰਾਜ ਬੱਚਿਆਂ ਨੂੰ ਦਿਲਾਸਾ ਦੇਈਦਾ ਵੀ ਸੁੱਖ ਸ਼ਾਂਤੀ ਖੈਰ ਸਲਾਹ, ਬਾਕੀ ਦੁੱਖ ਤੇ ਬਹੁਤ ਝਗੜਾ ਜੀ, ਦੁੱਖ ਤੇ ਝੱਲਣ ਯੋਗ ਨਹੀਂ ਇਹੋ ਚੀਜ਼ ਹੈ।
ਉਮੀਦ ਕੀ ਹੈ ਅੰਕਲ ਜੀ ਪੰਜਾਬੀਆਂ ਤੋਂ? ਇੱਕ ਪਾਸੇ ਸਰਕਾਰ ਵੀ ਹੈ, ਚਲੋ ਉਹਨਾਂ ਨੂੰ ਉਹਨਾਂ ਦਾ ਫਰਜ਼ ਬਣਦਾ ਕਿ ਮੁਆਵਜ਼ਾ ਦਿੱਤਾ ਜਾਵੇ, ਬਾਂਹ ਫੜੀ ਜਾਵੇ। ਪੰਜਾਬੀਆਂ ਤੋਂ ਵੀ ਉਮੀਦ ਹੈ ਕਿ ਚਲੋ ਘੱਟੋ ਘੱਟ ਹੁਣ ਕਿਸਾਨਾਂ ਦੇ ਨਾਲ ਖੜਨ ਦਾ ਟਾਈਮ ਹੈ।
ਵੇਖੋ ਜੀ, ਇਹ ਤੇ ਸਰਕਾਰ ਦਾ ਫਰਜ਼ ਬਣਦਾ, ਜਿਹੜਾ ਨੁਕਸਾਨ ਹੋਇਆ ਸਰਕਾਰ ਦਾ ਫਰਜ਼ ਬਣਦਾ ਇਹਦਾ ਮੁਆਵਜ਼ਾ ਦੇਣ ਦਾ, ਮੁਆਵਜ਼ਾ ਪਰ ਦੇਵੇ। ਤੇ ਸਾਨੂੰ ਕਿਸਾਨਾਂ ਦੇ ਕੋਲ ਤਾਂ ਪਹਿਲਾਂ ਕੁਛ ਨਹੀਂ, ਖੋਖਲੇ ਹੋਏ ਆ। ਜਿਹੜੇ ਹਾਲਾਤ ਇੱਦਾਂ ਦੇ ਬਣ ਗਏ ਵੇਖੋ, ਸਹਿਣਯੋਗ ਨਹੀਂ ਹੈਗੇ। ਹੱਥ ਜੋੜ ਕੇ ਬੇਨਤੀ ਹੈ ਵੀ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਬਣਦੀ ਜਿਹੜੀ ਰਕਮ ਇਹ ਦਿੱਤੀ ਜਾਵੇ।
ਕਣਕ ਕਿਸਾਨਾਂ ਦਾ ਮਾਣ ਵੀ ਆਪਾਂ ਕਹਿ ਸਕਦੇ, ਇੱਕ ਬੰਦਾ ਕਹਿੰਦਾ ਨਾ ਕਿਸਾਨ ਮਤਲਬ ਮਾਣ ਹੁੰਦਾ ਇੱਕ ਕਣਕ ਨੂੰ ਜੋ ਵੱਢ ਕੇ ਉਹ ਲੈ ਕੇ ਜਾਂਦਾ ਆ, ਦਾਣਾ ਜਿਹੜਾ ਉਹਦਾ ਦਾਣੇ ਨੂੰ ਦੇਖਿਆ ਤਾਂ ਲੱਗਦਾ ਵੀ ਸੋਨਾ ਜਿਹੜਾ ਆ ਉਹਦੀ ਟਰਾਲੀ 'ਚ ਭਰਿਆ ਹੋਇਆ, ਤੇ ਮਾਣ ਦੇ ਨਾਲ ਕਹਿੰਦਾ ਕਿ ਮੇਰੀ ਆ ਕਣਕ ਆ, ਮੇਰੀ ਆ ਖੜੀ ਆ, ਤੇ ਉਹਦਾ ਮੁੱਲ ਉੱਥੇ ਲੱਗਦਾ ਆ ਨਾ ਜੀ।
ਲੱਗਦਾ ਇਹੋ ਹੀ ਵੇਖਣ ਡਿਆ ਵੀ ਸਰਕਾਰਾਂ ਆਖਿਆ ਵੀ 12 ਮਕਚਰ ਵਾਲੀ ਕਣਕ ਲੈਣੀ ਆ, ਉਹਦੇ ਆਧਾਰ 'ਤੇ ਅਸੀਂ ਇਹੋ ਆਖਣੇ ਵੀ ਕਣਕ ਪੱਕ ਜਾਂਦੀ ਵਢਾਉਂਦੇ ਹਾਂ। ਕਣਕ ਵੱਢਣ ਲੱਗੇ ਹਾਂ ਪਹਿਲੇ ਦਿਨ ਹੀ, ਤੇ ਉੱਧਰੋਂ ਅੱਗ ਲੱਗੀ ਆ ਤੇ ਅੱਗ ਸਭ ਕੁਝ ਕਰਕੇ ਕਰਕੇ ਸੁਆਹ ਕਰਤਾ, ਖਤਮ ਹੋ ਗਿਆ ਸਭ ਕੁਛ, ਖੇਲ ਹੀ ਖਤਮ ਹੋ ਗਿਆ।
ਚਲੋ ਅੰਕਲ, ਫਿਰ ਵੀ ਤੁਸੀਂ ਜਿਸ ਤਰੀਕੇ ਨਾਲ ਪਰਮਾਤਮਾ ਦੇ ਭਾਣੇ 'ਚੋਂ ਤੇ ਅੱਗੇ ਤੀ ਕਦੇ ਨਾ ਹੋਵੇ, ਉਹਦੇ ਲਈ ਤੁਸੀਂ ਪ੍ਰਸ਼ਾਸਨ ਦੇ ਨਾਲ ਵੀ ਕੋਈ ਗੱਲਬਾਤ ਕਰ ਰਹੇ ਵੀ ਇੱਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਹੈ ਨਾ?
ਅਸੀਂ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ, ਕਲਾਰਾਂ ਦੀ ਪੰਚਾਇਤ ਕੋਲ, ਵੀ ਇੱਥੇ ਅੱਗ ਬੁਝਾਉਣ ਵਾਲੀ ਫਾਇਰ ਬ੍ਰਿਗੇਡ ਦਿੱਤੀ ਜਾਵੇ ਕਿ ਮੌਕੇ 'ਤੇ ਆ ਵੀ ਇਹਦਾ ਇੱਥੇ ਨੁਕਸਾਨ ਨਾ ਹੋਏ। ਚਲੋ ਪਿੱਛੇ ਜੋ ਹੋ ਗਿਆ ਠੀਕ ਹੈ, ਅਗਾੜੀ ਅੱਗੇ ਵਾਸਤੇ ਇਹਦਾ ਬਚਾਅ ਹੋਏ। ਅੱਗ ਧੁਖਣ ਡਈ ਅਜੇ ਤੱਕ, ਮਸ਼ੀਨ ਕੱਲ੍ਹ ਚਲ ਗਈ, ਪਾਣੀ ਦੀ ਟੈਂਕੀ ਭਰ ਕੇ ਲਾਗੇ ਖਿਲਾਰੀ, ਅਸੀਂ ਅੱਗ ਬੁਝਾਉਣ ਡੇ, ਰਾਤ ਦੀ ਅਸੀਂ ਬੁਝਾਉਣ ਡੇ ਹਾਂ, ਤੇ ਉਹ ਉਸੇ ਟਾਈਮ 'ਤੇ ਚਲ ਗਏ, ਮੁੜ ਕੇ ਕੋਈ ਇੱਥੇ ਬਾਤ ਨਹੀਂ ਪੁੱਛੀ ਕਿਸੇ ਨੇ।
ਅੰਕਲ ਜੀ, ਕਿਉਂਕਿ ਜੇ 25 ਕਿੱਲੇ ਕਣਕ ਬੀਜੀ ਆ ਹਨਾ, ਬੰਦੇ ਕੋਲ ਸਾਰਾ ਪੈਸਾ ਜੁੜਿਆ ਨਹੀਂ ਹੁੰਦਾ, ਘਰ ਵਿੱਚ ਖਰਚੇ ਸਾਰਾ ਇਕੱਲਾ ਇਕੱਲਾ ਖਰਚਾ ਜਿਹੜਾ ਉਹ ਖੇਤੀ ਉੱਤੇ ਹੁੰਦਾ। ਫਿਰ ਜਦੋਂ ਫਸਲ ਬੀਜੀ ਤਾਂ ਉਸ ਵੇਲੇ ਫਿਰ ਪੈਸੇ ਤੁਸੀਂ ਕਿਵੇਂ ਅਰੇਂਜ ਕਰਦੇ ਹੋ? ਫਿਰ ਤੁਹਾਨੂੰ ਕਿਤੋਂ ਕਰਜ਼ਾ ਵੀ ਚੁੱਕਣਾ ਪੈਂਦਾ?
ਸਰ ਪੈਸੇ ਲਿਮਟਾਂ ਚੁੱਕੀਆਂ ਵਾ, ਕੋਈ ਵਿਆਜੀ ਵੀ ਰਹੇ ਆ, ਖਰਚੇ ਕਿਤੇ ਚੁੱਕ ਚੁਕਾ ਕੇ, ਕੋਈ ਠੇਕੇ ਭਰੇ, ਕੋਈ ਖਰਚੇ ਲਾਏ ਆ ਤੇ ਬੈਠਾ ਹੋਏ।
ਪਰ ਲੋਕ ਤਾਂ ਆਰਾਮ ਨਾਲ ਮੂੰਹ 'ਚੋਂ ਜ਼ਬਾਨ ਜਿਹੜੀ ਉਹਨਾਂ ਦੀ ਫਿਸਲ ਜਾਂਦੀ ਹੈ ਵੀ ਕਿਸਾਨ ਤਾਂ ਆਪਣੇ ਸ਼ੌਂਕ ਪੂਰੇ ਕਰਦੇ ਲਿਮਟਾਂ ਚੱਕ ਕੇ ਜੀ।
ਲਿਮਟਾਂ ਦੁੱਖ ਵਾਲੇ ਚੁੱਕੀਆਂ, ਸੋਚ ਨੂੰ ਕੌਣ ਚੁੱਕਦਾ ਜੀ? ਜਦੋਂ ਕਿ ਨਾ ਮਜਬੂਰੀ ਕਿਸੇ ਪਾਸੇ ਪੇਸ਼ ਜਾਵੇ ਤਾਂ ਲਿਮਟ ਤਾਂ ਚੁੱਕੀ ਦੀ ਹੈ। ਕਿਹੜਾ ਜੀ ਕਰਦਾ ਵੀ ਕਰਜ਼ਾ ਚੁੱਕਣ ਨੂੰ? ਕਿਸਾਨ ਫਸਿਆ ਚੁੱਕਦਾ।
ਜੀ। ਅੱਜ ਅੰਕਲ ਦੇਖਿਆ ਕੀ ਮਹਿਸੂਸ ਹੋ ਰਿਹਾ? ਕਿਤੇ ਕਣਕ ਬਚੀ ਹੋਈ ਹੈ, ਕਿਤੇ ਮਚੀ ਪਈ ਹੈ ਜੀ?
ਬਹੁਤ ਦੁੱਖ ਹੈ ਜੀ, ਦੁੱਖ ਦੇ ਝੱਲਣ ਯੋਗ ਨਹੀਂ। ਇਹੋ ਹੀ ਦਿਲਾਸਾ ਦੇਣ ਦੇ ਬੱਚਿਆਂ ਨੂੰ ਵੀ ਮਨ 'ਤੇ ਟੈਨਸ਼ਨ ਨਹੀਂ ਲੈਣੀ, ਜੀ ਬਚ ਗਿਆ, ਸੁੱਖ ਸ਼ਾਂਤੀ ਹੈ, ਕੋਈ ਗੱਲ ਨਹੀਂ। ਬਾਕੀ ਸਰਕਾਰ ਜਿਹੜੀ ਇਹੋ ਜਿਹੀ ਬੇਨਤੀ ਕਰਨੇ ਵੀ ਹੱਥ ਜੋੜ ਕੇ ਜੋ ਸਾਡਾ ਨੁਕਸਾਨ ਹੋਇਆ ਸਾਨੂੰ ਦਿੱਤਾ ਜਾਵੇ। ਮੰਗਦੇ ਅਸੀਂ ਸਰਕਾਰ ਕੋਲ ਆ, ਸਰਕਾਰ ਦਾ ਫਰਜ਼ ਬਣਦਾ ਸਾਡੀ ਮਦਦ ਕਰਨ ਦਾ।
ਜੀ ਜੀ ਬਿਲਕੁਲ ਜੀ। ਸੋ ਇਹ ਕਿਸਾਨ ਹੈ ਜਿਹੜੇ ਕਹਿ ਸਕਦੇ ਸਿੱਧੇ ਤੌਰ ਤੇ ਫਸਲ ਪਾਲਦੇ ਨੇ ਰਿਸਕ ਲੈ ਕੇ। ਦੇਖੋ ਉਹ ਰਿਸਕ ਜਿਹੜਾ ਲਿਆ ਹੈ, ਭਾਰੀ ਪੈ ਗਿਆ ਇਹਨਾਂ ਉੱਤੇ, ਸਾਰੀ ਫਸਲ ਸੜ ਗਈ। ਤਾਂ ਸਰਕਾਰ ਨੂੰ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਤਸਵੀਰ ਤੁਸੀਂ ਦੇਖੋ ਕਿੰਨੀ ਭਿਆਨਕ ਇਹ ਤਸਵੀਰ ਹੈ ਪੰਜਾਬ ਦੇ ਵਿੱਚ। ਆਪਾਂ ਮਾਲਵੇ ਦੀ ਗੱਲ ਕਰ ਲਈਏ, ਮਾਝੇ ਦੀ ਗੱਲ ਕਰ ਲਈਏ ਤਾਂ ਕਾਫੀ ਜਗ੍ਹਾ ਕਿਸਾਨਾਂ ਦੀ ਕਈ ਕਿੱਲੇ ਜਿਹੜੀ ਆ ਉਹ ਫਸਲ ਸੜ ਗਈ। ਇਸੇ ਤਰ੍ਹਾਂ ਅੰਕਲ ਜੀ ਸੜੀ ਆ। ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਪੀਲ ਕਰਦੇ ਸਰਕਾਰ ਨੂੰ ਜਿੱਥੇ ਬਾਂਹ ਫੜਨੀ ਚਾਹੀਦੀ ਉੱਥੇ ਹੀ ਪੰਜਾਬੀ ਜੇਕਰ ਅੰਕਲ ਜੀ ਉਹਨਾਂ ਨਾਲ ਖੜ੍ਹ ਸਕਦੇ ਤਾਂ ਇਹਨਾਂ ਦੀ ਮਦਦ ਜਿਹੜੀ ਹੈ ਕਿਸੇ ਨਾ ਕਿਸੇ ਤਰੀਕੇ ਕਰਨੀ ਚਾਹੀਦੀ ਹੈ, ਤਾਂ ਕਿ ਕਿਸਾਨਾਂ ਨੂੰ ਵੀ ਹੋਵੇ ਹਾਂ ਭਾਈ ਸਾਡਾ ਕੋਈ ਆਪਣਾ ਹੈਗਾ। ਜੇ ਅਸੀਂ ਇੱਕ ਰਿਸਕ ਲੈ ਕੇ ਪੂਰੇ ਭਾਰਤ ਦੇ ਲਈ ਆਪਾਂ ਫਸਲ ਉਗਾਉਂਦੇ ਹਾਂ, ਫਸਲ ਬੀਜਦੇ ਹਾਂ, ਦਾਣਾ ਸਰਕਾਰ ਤੱਕ ਪਹੁੰਚਾਉਣਾ ਹੁੰਦਾ ਤੇ ਸਰਕਾਰ ਥਰੂ ਪੂਰੇ ਭਾਰਤ ਦੇ ਵਿੱਚ ਲੋਕਾਂ ਤੱਕ ਇਹ ਦਾਣਾ ਸਪਲਾਈ ਹੋਣਾ ਹੁੰਦਾ ਹੈ, ਆਟਾ ਇਸ ਦਾ ਬਣਨਾ ਹੁੰਦਾ ਹੈ। ਤਾਂ ਹੁਣ ਲੋਕਾਂ ਨੂੰ ਵੀ ਇਹਨਾਂ ਕਿਸਾਨਾਂ ਦੇ ਨਾਲ ਖੜਨ ਦੀ ਲੋੜ ਆ। ਜੇ ਕਿਸਾਨਾਂ ਨਾਲ ਖੜਾਂਗੇ ਤਾਂ ਇਹਨਾਂ ਦੀਆਂ ਸਮੱਸਿਆ ਜਿਹੜੀ ਆ ਉਹ ਦੂਰ ਹੋਊਗੀ। ਇੱਕ ਵਾਰ ਫਿਰ ਕਿਸਾਨਾਂ ਨੂੰ ਹੌਸਲਾ ਮਿਲੂਗਾ, ਕਿਉਂਕਿ ਹੌਸਲਾ ਹੀ ਹੈ, ਹੌਸਲਾ ਹੀ ਆ ਹੁਣ ਅੰਕਲ ਜੀ ਉਹਨਾਂ ਕੋਲ ਬਚਿਆ ਜਿਹੜਾ ਇਹਨਾਂ ਨੂੰ ਦੁਬਾਰਾ ਖੇਤਾਂ ਤੱਕ ਲਿਜਾ ਸਕਦਾ, ਇਹਨਾਂ ਨੂੰ ਦੁਬਾਰਾ ਜਿਹੜਾ ਉਹ ਦੁਖਾਂਤ ਜਿਹੜਾ ਇਹਨਾਂ ਦੇ ਦਿਮਾਗ ਦੇ ਵਿੱਚ ਬਹਿ ਚੁੱਕਿਆ ਉਹਨੂੰ ਉਹ ਬਾਹਰ ਕੱਢ ਸਕਦਾ, ਜਿਹੜਾ ਅਸੀਂ ਹੌਸਲਾ ਦੇ ਸਕਦੇ, ਜਿਹੜਾ ਇਹਨਾਂ ਦੇ ਨਾਲ ਅਸੀਂ ਸਪੋਰਟ ਕਰ ਸਕਦੇ ਹਾਂ। ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, Kalanaur, Gurdaspur.